ਕੋਈ ਜੋੜ ਚਲੇਗਾ ਤਾਂ ਮੈਂ ਬਾਅਦ ਵਿੱਚ ਮਿਲਾਂ ਲੇ। ਸਾਡੀ ਦਾ ਬਹੁਤ ਸੰਸਾਰੋਂ ਤੋਂ ਜਿਹੜਾ ਜਿਹਨਾਂ ਅਸੀਂ ਨਾਮ ਜੀ ਦੂਜੇ ਦਾਂਕੇ ਅੰਦਰ ਸਨ ਉਹਨਾਂ ਦਾ ਜਿਹੜਾ ਰਾਜ ਸਨ ਉਹਨਾਂ ਦਾ ਬੱਚੇ ਰਾਹੀਂ ਲੋੜ। ਸਭੀ ਬੋਲਣ ਨਸਤਿਆਂ ਤੋਂ ਜਿਹੜੇ ਦਾਂਕੇ ਹੁਦਰਾਬਾਦੋਂ ਆਉਂਦੇ ਨੇ ਭਾਈ। 12 इस परिवार मिलन आया और एक गल बड़ी साफ है कि ਵਾਹਿਗੁਰੂ ਦੀ ਈਸ਼ਵਰ ਦੀ ਬੜੀ ਕਿਰਪਾ ਹੋਈ ਹੈ ਜਿਸ ਤਰੀਕੇ ਨਾਲ ਤੁਹਾਡੇ ਸਾਹਮਣੇ ਦੱਸਿਆ ਗਿਆ ਹੈ ਕਿ ਜਿਹੜੇ ਵਾਪਸੀ ਤੇ ਉਹਨਾਂ ਨੇ ਫਾਇਰ ਕੀਤੇ ਨੇ ਉਹ ਦੋ ਗੁਲੀਆਂ ਜਿਹੜੀਆਂ ਉਹ ਥੱਲੇ ਡਿੱਗੀਆਂ ਚਲੇ ਨਹੀਂ ਫਾਇਲ ਹੋਣਾ ਇਹ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਨਹੀਂ ਹੈ ਔਰ ਇਹ ਕੋਈ ਇੱਕ ਇਨਸੀਡੈਂਟ ਨਹੀਂ ਹੈ ਅੰਮ੍ਰਿਤਸਰ ਮੋਗਾ ਅਬੋਹਰ ਅਜਿਹੀ ਕਿਹਾ ਔਰ ਮਜੀਠਾ ਇਹ ਇਸਤਰੀਕੇ ਦੀਆਂ ਘਟਨਾਵਾਂ ਦੀ ਵਾਰਦਾਤ ਲਗਾਤਾਰ ਵਧ ਰਹੀ ਹੈ। ਔਰ ਸਰਕਾਰ ਜਿਹੜੀ ਹੈ ਕੇਵਲ ਆਸ਼ਵਾਸਨ ਦਿੰਦੀ ਹੈ ਡੀਜੀਪੀ ਸਾਹਿਬ ਇੱਕ ਬਿਆਨ ਦੇ ਦਿੰਦੇ ਆ ਕਾਨੂੰਨ ਵਿਵਸਥਾ ਬਣਾ ਕੇ ਰੱਖਾਂਗੇ। ਕਿਸੇ ਵੀ ਸਰਕਾਰ ਦੀ ਮੰਡਲੀ ਜ਼ਿੰਮੇਵਾਰੀ ਇਹ ਰਹਿੰਦੀ ਹੈ ਕਿ ਉੱਥੋਂ ਦੇ ਨਾਗਰਿਕ ਆਪਣੇ ਆਪ ਨੂੰ ਸੁਰੱਖਿਤ ਅਨੁਭਵ ਕਰਨ ਅੱਜ ਪੰਜਾਬ ਚ ਵਪਾਰੀਆਂ ਚ ਇੰਡਸਟਰੀ ਵਿੱਚ ਚਾਹੇ ਡਾਕਟਰ ਹੈ ਹਰ ਵਿਛਿੰਦੇ ਦੇ ਮਨ ਦੇ ਅੰਦਰ ਇੱਕ ਡਰ ਦਾ ਮਾਹੌਲ ਹੈ ਡਰ ਦਾ ਮਾਹੌਲ ਜਿਹੜਾ ਪੈਦਾ ਹੋਇਆ ਹੈ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਇਹਦੇ ਲਈ ਪੂਰੀ ਤਰ੍ਹਾਂ ਨਾਲ ਦੋਸ਼ੀ ਨੇ ਕਿਉਂਕਿ ਜਿੰਨੀਆਂ ਵੀ ਘਟਨਾਵਾਂ ਹੋਈਆਂ ਇਹਨੂੰ ਸਿੱਟੇ ਤੱਕ ਪਹੁੰਚਾਣ 'ਚ ਸਰਕਾਰ ਪੂਰੀ ਤਰ੍ਹਾਂ ਨਾਲ ਫੇਲ ਹੋਈ ਮੈਂ ਤੁਹਾਡੇ ਮਾਧਿਅਮ ਨਾਲ ਐਸਐਸਪੀ ਗੁਰਦਾਸਪੁਰ ਨੂੰ ਡੀਜੀਪੀ ਸਾਹਿਬ ਨਾਲ ਤਾਂ ਮੇਰੀ ਸਪੀਸ਼ਲ ਤੇ ਗੱਲ ਹੋਈ ਹੈ ਇਹਨੂੰ ਇਹਦੇ ਐਂਗਲ ਨਾਲ ਬਦਲਣਾ ਪਹੁੰਚਾਣਾ ਮਾਰਨਾ ਘਟਣਾ ਤੇ ਇਹਦੀ ਸਚਾਈ ਜਿਹੜੀ ਹੈ ਉਹ ਬਾਹਰ ਆਣੀ ਚਾਹੀਦੀ ਹੈ ਕਿਹੜੇ ਲੋਕ ਨੇ ਜਿਹੜੇ ਪੰਜਾਬ ਦੇ ਅਮਨ ਨੂੰ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ ਕਿਹੜੇ ਲੋਕ ਨੇ ਜਿਹੜੇ ਲੋਕਾਂ ਦੇ ਮਨ 'ਚ ਡਰ ਪੈਦਾ ਕਰਨਾ ਚਾਹੁੰਦੇ ਨੇ ਐਸੇ ਸ਼ਰਾਰਤੀ ਸ਼ਰਾਰਤੀ ਤੱਤ ਜਿਹੜੇ ਨੇ ਜਿਹੜੇ ਗੈਂਗਸਟਰ ਨੇ ਇਹਨਾਂ ਦੇ ਉੱਤੇ ਕਠੋਰ ਕਾਰਵਾਈ ਹੋਏ ਗੋੰਗਲਾਂ ਤੋਂ ਮਿੱਟੀ ਨਾ ਝੜੇ ਐਸਐਸਪੀ ਸਾਹਿਬ ਨੂੰ ਬੜੀ ਗੰਭੀਰਤਾ ਨਾਲ ਇਸ ਮਾਮਲੇ ਨੂੰ ਲੈਣਾ ਚਾਹੀਦਾ ਔਰ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਨਾ ਚਾਹੀਦਾ ਇਗਲ ਜ਼ਮਾਂ ਲੈਣਾ ਜੇ ਪੁਲਿਸ ਦੀ ਇੱਛਾ ਸ਼ਕਤੀ ਮੈਦੋ ਹੋ ਜੇ ਨਾ ਕਿ ਅਸੀਂ ਕ੍ਰਾਈਮ ਖਤਮ ਕਰਨਾ ਹੈ ਤੇ ਦੁਨੀਆ ਦੀ ਕੋਈ ਤਾਕਤ ਕ੍ਰਾਈਮ ਨਹੀਂ ਕਰ ਸਕਦੀ ਇਹ ਪੰਜਾਬ ਨੇ ਕਾਲੇ ਦੌਰ ਦੇਖਿਆ ਔਰ ਉਹਦਾ ਮੁਕਾਬਲਾ ਕੀਤਾ ਹੋਇਆ ਲੇਕਿਨ ਜਦ ਦੀ ਇਹ ਮਾਨ ਸਰਕਾਰ ਆਈ ਹੈ ਇੱਥੇ ਕਾਨੂੰਨ ਦਾ ਨਹੀਂ ਗੈਂਗਸਟਰਾਂ ਦਾ ਰਾਜ ਹੈ ਜੰਗਲ ਰਾਜ ਚੱਲ ਰਿਹਾ ਔਰ ਮੈਨੂੰ ਲੱਗਦਾ ਹੈ ਇਹਨੂੰ ਠੱਲ ਪੈਣੀ ਚਾਹੀਦੀ ਹੈ ਔਰ ਠੱਲ ਤਾਂ ਹੀ ਪੇਗੀ

ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਮੇਲ ਆਉਂਦੀਆਂ ਰਹੀਆਂ ਔਰ ਮੁੱਖ ਮੰਤਰੀ ਕੱਲ ਬੋਲੇ ਨੇ ਔਰ ਕਿਸ ਵੇਲੇ ਬੋਲੇ ਨੇ ਜਦੋਂ ਕੇਂਦਰ ਦੀ ਸਰਕਾਰ ਦਾ ਵੀ ਇਨਵਾਲਵਮੈਂਟ ਸ਼ੁਰੂ ਹੁੰਦੀ ਔਰ ਮੈਨੂੰ ਫੋਨ ਆਉਂਦਾ ਔਰ ਮੈਂ ਸ਼ਵੇਤ ਪਾਲਿਕ ਜੀ ਨੂੰ ਕਹਿੰਦਾ ਕਿ ਉੱਥੇ ਜਾ ਕੇ ਮਿਲ ਕੇ ਆਓ ਔਰ ਉਹ ਸ਼੍ਰੀ ਦਰਬਾਰ ਸਾਹਿਬ ਜਾ ਕੇ ਪ੍ਰਧਾਨ ਜੀ ਨੂੰ ਮਿਲਦੇ ਨੇ ਦੇਖੋ ਇਤਨੇ ਸੰਵੇਦਨਸ਼ੀਲ ਮੁੱਦੇ ਨੇ ਸ਼੍ਰੀ ਦਰਵਾਰ ਸਾਹਿਬ ਜੀ ਨੂੰ ਇਸ ਤਰੀਕੇ ਦੀਆਂ ਧਮਕੀਆਂ ਦੇਣਾ ਔਰ ਮੁੱਖ ਮੰਤਰੀ ਦਾ 3 ਦਿਨ ਸੁੱਤੇ ਰਹਿਣਾ ਇੱਕੋ ਹੀ ਪਤਾ ਲੱਗਦਾ ਹੈ ਕਿ ਇਹ ਸਰਕਾਰ ਕਿੱਦਾਂ ਚੱਲਦੀ ਹੈ ਦੂਜੀ ਗੱਲ ਇਹ ਹੈ ਕਿ ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਇਸ ਤਰੀਕੇ ਦੀ ਧਮਕੀਆਂ ਨੂੰ ਲਾਈਟ ਨਹੀਂ ਲੈਣਾ ਚਾਹੀਦਾ ਕਿਉਂਕਿ ਸ਼੍ਰੀ ਦਰਵਾਰ ਸਾਹਿਬ ਨਾਨਕ ਨਾਮ ਲੈਵਾ ਜਿੰਨੀ ਸੰਗਤ ਹੈ ਚਾਹੇ ਹਿੰਦੁਸਤਾਨਾ ਚਾਹੇ ਹਿੰਦੁਸਤਾਨ ਦੇ ਬਾਹਰ ਉਦੇ ਪ੍ਰਤੀ ਆਸਤਾ ਔਰ ساری ਦੁਨੀਆ ਨਤਮਸਤਕ ਹੁੰਦੀ ਐ ਐਸੇ ਪਵਿੱਤਰ ਸਥਾਨ ਦੇ ਪ੍ਰਤੀ ਅਗਰ ਕੋਈ ਐਸੀ ਮੇਲ ਜਾਂਦੀ ਐ ਤੇ ਸਰਕਾਰ ਨੂੰ ਤਿੰਨ ਦਿਨ ਨਹੀਂ ਲੱਗਣੇ ਚਾਹੀਦੇ ਤੁਹਾਨੂੰ ਲੱਗਦਾ ਕਿ ਕੰਦੀ ਸੁਰੱਖਿਆ ਬਲ ਥੋੜੀ ਜ਼ਿਆਦਾ ਜਿਹਦਾ ਉਹ ਜਿਹਨੇ ਮੰਗ ਕੀਤੀ ਕੰਦੀ ਸੁਰੱਖਿਆ ਬਲ ਆਖੇ ਐ ਐਸਾ ਕਿ ਸ਼੍ਰੀ ਦਰਵਾਰ ਸਾਹਿਬ ਜੀਆਂ ਕੁਝ ਮਰਿਆਦਾ ਹੋਈਆਂ ਉਹ ਕਮੇਟੀ ਦੇ ਨਾਲ ਸਲਾਹ مشورے ਤੋਂ ਬਾਅਦ ਵੈਸੇ ਤੇ ਮੈਂ ਦੇਖਿਆ ਉਥੇ ਸੀਆਰਪੀ ਔਰ ਬੀਐਸਐਫ ਦੇ ਨੌਜਵਾਨ ਜਿਹੜੇ ਆ ਬਾਰੀ ਔਰ ਤੌਰ ਤੇ ਲੱਗੇ ਹੋਏ ਨੇ ਸਾਡੇ ਲਈ ਸੁਰੱਖਿਆ ਮਹੱਤਵਪੂਰਨ ਹੈ ਉਹਦੇ ਨਾਲ ਨਾਲ ਉਥੋਂ ਦੀ ਪਵਿੱਤਰਤਾ ਉਥੋਂ ਦੇ ਜਿਹੜੇ ਰੀਤੀ ਰਿਵਾਜ ਉਥੋਂ ਦੀਆਂ ਜਿਹੜੀਆਂ ਕਦਰੋ ਕੀਮਤਾਂ ਉਹ ਉਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਹੈ ਔਰ ਬਾਕੀ ਤੇ ਹੈ ਕਿ ਗੁਰੂ ਮਹਾਰਾਜ ਤਾਂ ਸਾਰਿਆਂ ਦੀ ਰਾਖੀ ਕਰਦੇ ਨੇ ਲੇਕਿਨ ਕੁਝ ਸਿਰ ਫਰੇ ਜਿਨ੍ਹਾਂ ਨੂੰ ਪੰਜਾਬ ਦਾ ਅਮਨ ਪੰਜਾਬ ਦੀ ਸ਼ਾਂਤੀ ਪੰਜਾਬ ਦਾ ਭਾਈਚਾਰਾ ਚੰਗਾ ਨਹੀਂ ਲੱਗਦਾ ਉਹ ਏਦਾਂ ਦੀਆਂ ਕਟਨਾ ਕਰਦੇ ਪਏ ਨੇ ਕਰਵਾ ਰਹੇ ਨੇ ਐਸੇ ਸਾਜ਼ਿਸ਼ ਕਰਤਾ ਜਿਹੜੇ ਨੇ ਉਹ ਦੇਸ਼ ਦੇ ਅੰਦਰ ਵੀ ਹੈ ਤੇ ਦੇਸ਼ ਤੋਂ ਬਾਹਰ ਵੀ ਨੇ ਇਹਨਾਂ ਸਾਰੀਆਂ ਸਾਜ਼ਿਸ਼ਾਂ ਦੇ ਉੱਤੇ ਪੁਲਿਸ ਨੂੰ ਗੰਭੀਰਤਾ ਨਾਲ ਜਿੱਥੇ ਕੇਂਦਰ ਦੀ ਮਦਦ ਦੀ ਜ਼ਰੂਰਤ ਹੈ ਕੋਈ ਅਹਿਮ ਦੀ ਗੱਲ ਨਹੀਂ ਹੈ ਕੋਈ ਸਵਾਲ ਅਹਿਮ ਦਾ ਸਵਾਲ ਨਹੀਂ ਹੈ ਗੁਰੂ ਕਰਦਾ ਸਵਾਲ ਹੈ ਜਿੱਥੇ ਕੇਂਦਰ ਦੀ ਜ਼ਰੂਰਤ ਹੈ ਪੂਰੇ ਖੁੱਲੇ ਮਨ ਨਾਲ ਸਟੇਟ ਗਵਰਨਮੈਂਟ ਨੂੰ ਕੇਂਦਰ ਦੀ ਮਦਦ ਲੈਣੀ ਚਾਹੀਦੀ ਹੈ ਮੇਰਾ ਇਹ ਮੰਨਣਾ ਹੈ